ਸਾਡੇ ਨੌਜਵਾਨ ਮੁੰਡੇ ਚੱਕੇ ਗਏ, NSA ਲਾਈ ਗਈ, ਕਿੱਥੇ ਸਿੱਟੇ ਗਏ? ਡਿਬਰੂਗੜ੍ਹ ਚੱਕ ਕੇ, ਉਹ ਅਸਾਮ ਦੀਆਂ ਜੇਲ੍ਹਾਂ 'ਚ। ਤੇ ਅੱਗੇ ਤੁਸੀਂ ਹੋਰ ਦੇਖੋ, ਉਹਨਾਂ ਦੇ ਕਿਰਦਾਰ ਨੂੰ ਕਿਵੇਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਕਿਰਦਾਰ ਕੁਸ਼ੀ ਕਿਵੇਂ ਕੀਤੀ ਗਈ। ਇਹ ਜੀ ਚੋਲਾ ਲਾਹ ਕੇ ਭੱਜ ਗਏ ਜੀ, ਇਹ ਸ੍ਰੀ ਸਾਹਿਬ ਸੁੱਟ ਕੇ ਭੱਜ ਗਏ ਜੀ, ਇਹਨਾਂ ਨੇ ਕੇਸ ਕਤਲ ਕਰਾਤੇ ਜੀ। ਲਗਾਤਾਰ ਇਹਨਾਂ ਨੇ ਆਪਣੇ ਮੀਡੀਆ ਦੁਆਰਾ ਇਹ ਵਰਤਾਂਤ ਤੇ ਮਾਹੌਲ ਸਿਰਜਿਆ ਕਿ ਆਉਣ ਵਾਲੇ ਸਮੇਂ ਦੀ ਨੌਜਵਾਨੀ ਇਹਨਾਂ ਨੂੰ ਆਪਣੇ ਆਈਡਲ, ਇਹਨਾਂ ਨੂੰ ਆਪਣੇ ਹੀਰੋ, ਇਹਨਾਂ ਨੂੰ ਆਪਣੇ ਆਗੂ ਨਾ ਮੰਨਣ ਲੱਗ ਜਾਣ। ਇਹਨਾਂ ਦੀ ਕਿਰਦਾਰ ਕੁਸ਼ੀ ਕਰ ਦਿਓ, ਇਹਨਾਂ ਦਾ ਕਿਰਦਾਰ ਇੰਨਾ ਮਾਰ ਦਿਓ ਕਿ ਲੋਕ ਕਹਿਣ ਕਿਹੜਾ ਬੰਦਾ ਸੀ ਯਾਰ, ਇਹਦਾ ਭੱਜ ਗਿਆ ਸੀ, ਇਹ ਸ੍ਰੀ ਸਾਹਿਬ ਸੁੱਟ ਕੇ ਭੱਜ ਗਿਆ ਸੀ, ਇਹ ਚੋਲਾ ਲਾਹ ਕੇ ਭੱਜ ਗਿਆ ਸੀ। ਸੋ ਇਹ ਪਾਲਿਸੀਆਂ ਨੀਤੀਆਂ ਹੁੰਦੀਆਂ ਨੇ, ਇਹ ਬੰਦੇ ਨੂੰ ਮਾਰਨ ਤੋਂ ਪਹਿਲਾਂ, ਬੰਦੇ ਨੂੰ ਜੇਲ੍ਹ ਸੁੱਟਣ ਤੋਂ ਪਹਿਲਾਂ ਉਹਦੇ ਕਿਰਦਾਰ ਨੂੰ ਮਾਰਦੇ ਆ, ਕਿਉਂਕਿ ਕਿਰਦਾਰ ਹੀ ਹਮੇਸ਼ਾ ਜਿਉਂਦੇ ਰਹਿੰਦੇ ਆ। ਜਿਹੜੀ ਆ ਸਾਡੀ ਮਿੱਟੀ ਆ, ਦੇਹ ਆ, ਇਹਦਾ ਸਮੇਂ ਨਾਲ ਸਭ ਨੇ ਉੱਡ ਜਾਣਾ ਇੱਥੋਂ, ਪਰ ਕਿਰਦਾਰ ਹਮੇਸ਼ਾ ਦੁਨੀਆ ਤੇ ਸਦੀਆਂ ਤੱਕ ਜਿਉਂਦੇ ਰਹਿੰਦੇ ਆ। ਇਸੇ ਕਰਕੇ ਜਿਹੜੇ ਜਿਹੜੇ ਬੰਦੇ ਸਾਡੇ ਉੱਠੇ ਆ, ਉਹ ਹਰ ਬੰਦੇ ਨੂੰ ਇਹ ਪਹਿਲਾਂ ਉਹਦੇ ਕਿਰਦਾਰ ਨੂੰ ਮਾਰਿਆ ਜਾਂਦਾ ਹੈ, ਉਹਨੂੰ ਦੱਬ ਦਿੱਤਾ ਗਿਆ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ। ਸਿੱਧੂ ਮੂਸੇਵਾਲੇ ਦਾ ਕਤਲ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਕੇ ਤੇ ਉਦੋਂ ਬਾਅਦ ਇਹਦਾ ਜਿਹੜਾ ਅੱਜ ਵੀ ਮੀਡੀਆ ਸਲਾਹਕਾਰ ਬਣਿਆ ਹੋਇਆ ਭਗਵੰਤ ਦਾ ਬਲਤੇਜ ਪੰਨੂ, ਉਹ ਇੱਕ ਖਬਰ ਲੀਕ ਕਰਦਾ, ਸੋਸ਼ਲ ਮੀਡੀਆ ਦੇ ਉੱਤੇ ਚਲਾਉਂਦਾ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਤੇ ਇਹ ਗੱਲ ਸਾਬਤ ਹੋ ਚੁੱਕੀ ਹੈ ਉਹਦੇ ਮਾਰਨ ਵਾਲਿਆਂ ਕੋਲੋਂ ਕਿ ਉਹਨਾਂ ਨੇ ਵੀ ਇਹ ਮੰਨਿਆ ਕਿ ਅਸੀਂ ਉਦੋਂ ਹੀ ਅਟੈਕ ਲਾਇਆ ਕੀਤਾ, ਉਦੋਂ ਹੀ ਟਰੈਪ ਲਾਇਆ, ਰੇਕੀ ਕੀਤੀ ਹੈ, ਜਦੋਂ ਸਾਨੂੰ ਪਤਾ ਲੱਗਿਆ ਵੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ। ਉਹ ਵਿਚਾਰਾ ਇੱਕ ਬਾਪ, ਇੱਕ ਮਾਂ, ਮੈਂ ਕਹਿੰਦਾ ਉਹਨਾਂ ਦਾ ਪੁੱਤ ਨਹੀਂ ਸੀ, ਉਹ ਪੂਰੇ ਪੰਜਾਬੀਆਂ ਦਾ ਪੁੱਤ ਸੀ, ਚਾਹੇ ਉਹ ਲਹਿੰਦੇ ਪੰਜਾਬ ਦੇ ਪੰਜਾਬੀ ਹੋਣ, ਚਾਹੇ ਚੜ੍ਹਦੇ ਪੰਜਾਬ ਦੇ ਪੰਜਾਬੀ ਹੋਣ। ਪਰ ਉਹਨੂੰ ਵੀ ਕਿਸੇ ਤਰੀਕੇ ਦੇ ਨਾਲ ਮਸਲੇ ਨੂੰ ਦੱਬ ਦਿੱਤਾ ਗਿਆ। ਮੈਂ ਉਸੇ ਦਿਨ ਹੀ ਇਹ ਗੱਲ ਕਹੀ ਸੀ ਜਿੱਦੇ ਸਿੱਧੂ ਮੂਸੇ ਵਾਲੀ ਲਾਸ਼ ਉਹਦੇ ਘਰੇ ਪਈ ਸੀ, ਮੈਂ ਕਿਹਾ ਸੰਸਕਾਰ ਨਾ ਕਰੋ, ਇਹ ਕਤਲ ਆਮ ਕਤਲ ਨਹੀਂ ਹੈ, ਇਹ ਕਤਲ ਏਜੰਸੀਆਂ ਦਾ ਕਰਾਇਆ ਹੋਇਆ, ਸਟੇਟ ਦਾ ਕਰਾਇਆ ਹੋਇਆ ਕਤਲ ਆ, ਇਹ ਆਮ ਕਤਲ ਨਹੀਂ ਆ।
ਕਿਉਂਕਿ ਸਟੇਟ ਨੂੰ, ਏਜੰਸੀਆਂ ਨੂੰ ਪਹਿਲਾਂ ਪਤਾ ਹੁੰਦਾ ਕਿ ਕਿਹੜਾ ਬੰਦਾ ਆਪਣੀ ਨੌਜਵਾਨੀ ਦੇ ਅੰਦਰ ਜਾਗ ਲਾ ਸਕਦਾ ਹੈ, ਕਿਹੜਾ ਬੰਦਾ ਆਉਣ ਵਾਲੇ ਸਮੇਂ ਦੇ ਅੰਦਰ ਆਪਣੇ ਨੌਜਵਾਨ ਲਹਿਰ ਖੜੀ ਕਰ ਸਕਦਾ ਹੁੰਦਾ ਹੈ। ਇਸੇ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਇੱਕ AK-47 ਵਾਲੇ ਬੰਦੇ ਨਾਲੋਂ ਜ਼ਿਆਦਾ ਡਰ ਲੱਗਦਾ ਹੁੰਦਾ ਹੈ ਇੱਕ ਜਿਹੜਾ ਬੰਦਾ ਪ੍ਰਚਾਰ ਦੇ ਨਾਲ, ਆਪਣੀ ਗੱਲ ਦੇ ਨਾਲ, ਆਪਣੀ ਦਲੀਲ ਦੇ ਨਾਲ ਆਪਣੇ ਲੋਕਾਂ ਦੇ ਵਿੱਚ ਪ੍ਰਚਾਰ ਕਰਕੇ ਉਹਨਾਂ ਦੇ ਦਿਲਾਂ ਦੇ ਅੰਦਰ ਜਜ਼ਬਾ ਭਰ ਦਿੰਦਾ, ਜਨੂਨ ਭਰ ਦਿੰਦਾ। ਦੀਪ ਸਿੱਧੂ ਕੋਲ ਵੀ ਇਹ ਆਪਣੀ ਗੱਲ ਰੱਖਣ ਦੀ ਉਹਦੀ ਸਮਝ, ਉਹਦੀ ਪਕੜ ਸੀਗੀ। ਤੇ ਸਿੱਧੂ ਮੂਸੇਵਾਲੇ ਦੀ ਵੀ ਆਪਾਂ ਗੱਲ ਕਰ ਰਹੇ ਹਾਂ ਕਿ ਚਾਹੇ ਸਾਡੀ ਪੱਗ ਦੀ ਗੱਲ ਹੋਵੇ, ਚਾਹੇ ਸਾਡੀ ਮਾਂ ਬੋਲੀ ਦੀ ਗੱਲ ਹੋਵੇ, ਉਹ ਯੋਧਾ ਸਾਡੀ ਗੱਲ ਨੂੰ ਪੂਰੀ ਦੁਨੀਆ 'ਚ ਲੈ ਕੇ ਗਿਆ। ਇਸੇ ਕਰਕੇ ਬੰਦੇ ਹਮੇਸ਼ਾ ਸਰਕਾਰਾਂ ਨੂੰ, ਹਕੂਮਤਾਂ ਨੂੰ ਰੜਕਦੇ ਹੁੰਦੇ ਆ, ਉਹੀ ਬੰਦੇ ਮਰਵਾਏ ਜਾਂਦੇ ਆ ਵੀ ਉਹ ਇੱਥੋਂ ਦਾ ਦੇ ਦਿਓ। ਚਾਹੇ ਆਪਣਾ ਕਈ ਵਾਰੀ ਇਹ ਨੈਟ ਨੁੱਟ ਬੰਦ ਵੀ ਕਰ ਦਿੰਦੇ ਆ, ਨਹੀਂ ਚੱਲਦਾ, ਮੋਬਾਈਲਾਂ ਦੇ ਉੱਤੇ ਸੁਨੇਹੇ ਲਾ ਦਿਓ, ਫੋਨ ਕਰ ਦਿਓ ਆਲੇ ਦੁਆਲੇ ਪਿੰਡਾਂ ਦੇ ਵਿੱਚ ਸੰਗਤ ਨੂੰ ਵੀ ਭਾਈ ਵੱਧ ਤੋਂ ਵੱਧ ਵੱਧ ਚੜ ਕੇ ਜਿਹੜਾ ਘਰਾਚੋਂ ਬਾਈਪਾਸ ਹੈ, ਘਰਾਚੋਂ ਬਾਈਪਾਸ ਦੇ ਉੱਤੇ ਆਪਾਂ ਰੁਕੇ ਹੋਏ ਆ ਤੇ ਮੋਰਚਾ ਪੱਕਾ ਚੱਲੂਗਾ। ਸਾਰਿਆਂ ਨੂੰ ਅਪੀਲ ਕਰਦੇ ਹੋ ਵੀ ਭਾਈ ਆ ਕੇ ਬਹਿ ਜਾਓ ਵੀਰੇ, ਬਹਿ ਜਾਓ ਯਾਰ, ਬੈਠ ਜਾਓ ਭਰਾ, ਪਿਛਲਿਆਂ ਨੂੰ ਫਿਰ ਦਿਖਦਾ ਨਹੀਂ, ਬਹਿ ਜਾਓ ਬਾਈ, ਬੈਠ। ਬਾਈਪਾਸ ਰੋਡ ਆ ਬਾਈ ਇਹ ਜਿਹੜਾ ਬਲਵਾਰ ਨੂੰ ਰਾਹ ਜਾਂਦਾ, ਵੇਰਕਾ ਪਲਾਂਟ ਦੇ ਨੇੜੇ ਬਲਵਾਰ ਨੂੰ ਰਾਹ ਜਾਂਦਾ ਬਾਈਪਾਸ ਰਾਣੇ ਵਾਲਾ ਹੈ, ਰਾਣੇ ਵਾਲਾ ਇਹ ਹੈਗੀ ਜਗ੍ਹਾ ਬਾਈ ਦੀ ਆ। ਇਹ ਸੁਨੇਹਾ ਸਾਰਿਆਂ ਨੂੰ ਮੇਰਾ ਵੀਰ ਆਪਦੇ ਤੌਰ ਤੇ ਦੇ ਦਿਓ। ਸੋ ਆਪਾਂ ਗੱਲ ਕਰਦੇ ਆ, ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਆ ਕਰੋ। ਹੁਣ ਜਦੋਂ ਵਿੱਚ ਬੋਲਣ ਲੱਗ ਜਾਂਦੇ ਆ ਤਾਂ ਜਾਂ ਉੱਠਣ ਬੈਠਣ ਲੱਗ ਜਾਂਦੇ ਆ, ਫਿਰ ਮੇਰੀ ਵੀ ਇਕਾਗਰਤਾ ਜੀ ਭੰਗ ਹੋ ਜਾਂਦੀ ਆ। ਸੋ ਮੈਂ ਗੱਲ ਕਰ ਰਿਹਾ ਸੀ ਕਿ ਜਦੋਂ ਇੱਥੇ ਦੀਪ ਸਿੱਧੂ ਦਾ ਕਤਲ ਹੁੰਦਾ, ਠੀਕ ਆ, ਰੋਹ ਬਹੁਤ ਸੀਗਾ, ਪਰ ਉਹ ਇਹਨਾਂ ਨੇ ਕਿਸੇ ਤਰੀਕੇ ਨਾਲ ਉਹਨੂੰ ਕਹਾਣੀ ਨੂੰ ਹੋਰ ਮੋੜਾ ਦੇ ਕੇ ਉਹ ਸਾਡੇ ਨੌਜਵਾਨ ਮੁੰਡੇ ਚੱਕੇ ਗਏ, NSA ਲਾਈ ਗਈ, ਕਿੱਥੇ ਸਿੱਟੇ ਗਏ? ਡਿਬਰੂਗੜ੍ਹ ਚੱਕ ਕੇ, ਉਹ ਅਸਾਮ ਦੀਆਂ ਜੇਲ੍ਹਾਂ 'ਚ। ਤੇ ਅੱਗੇ ਤੁਸੀਂ ਹੋਰ ਦੇਖੋ, ਉਹਨਾਂ ਦੇ ਕਿਰਦਾਰ ਨੂੰ ਕਿਵੇਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਕਿਰਦਾਰ ਕੁਸ਼ੀ ਕਿਵੇਂ ਕੀਤੀ ਗਈ। ਇਹ ਜੀ ਚੋਲਾ ਲਾਹ ਕੇ ਭੱਜ ਗਏ ਜੀ, ਇਹ ਸ੍ਰੀ ਸਾਹਿਬ ਸਿੱਟ ਕੇ ਭੱਜ ਗਏ ਜੀ, ਇਹਨਾਂ ਨੇ ਕੇਸ ਕਤਲ ਕਰਾਤੇ ਜੀ। ਲਗਾਤਾਰ ਇਹਨਾਂ ਨੇ ਆਪਣੇ ਮੀਡੀਆ ਦੁਆਰਾ ਇਹ ਵਰਤਾਂਤ ਤੇ ਮਾਹੌਲ ਸਿਰਜਿਆ ਕਿ ਆਉਣ ਵਾਲੇ ਸਮੇਂ ਦੀ ਨੌਜਵਾਨੀ ਇਹਨਾਂ ਨੂੰ ਆਪਣੇ ਆਈਡਲ, ਇਹਨਾਂ ਨੂੰ ਆਪਣੇ ਹੀਰੋ, ਇਹਨਾਂ ਨੂੰ ਆਪਣੇ ਆਗੂ ਨਾ ਮੰਨਣ ਲੱਗ ਜਾਣ। ਇਹਨਾਂ ਦੀ ਕਿਰਦਾਰ ਕੁਸ਼ੀ ਕਰ ਦਿਓ, ਇਹਨਾਂ ਦਾ ਕਿਰਦਾਰ ਇੰਨਾ ਮਾਰ ਦਿਓ ਕਿ ਲੋਕ ਕਹਿਣ ਕਿਹੜਾ ਬੰਦਾ ਸੀ ਯਾਰ, ਇਹਦਾ ਭੱਜ ਗਿਆ ਸੀ, ਇਹ ਸ੍ਰੀ ਸਾਹਿਬ ਸੁੱਟ ਕੇ ਭੱਜ ਗਿਆ ਸੀ, ਇਹ ਚੋਲਾ ਲਾਹ ਕੇ ਭੱਜ ਗਿਆ ਸੀ। ਸੋ ਇਹ ਪਾਲਿਸੀਆਂ ਨੀਤੀਆਂ ਹੁੰਦੀਆਂ ਨੇ, ਇਹ ਬੰਦੇ ਨੂੰ ਮਾਰਨ ਤੋਂ ਪਹਿਲਾਂ, ਬੰਦੇ ਨੂੰ ਜੇਲ੍ਹ ਸੁੱਟਣ ਤੋਂ ਪਹਿਲਾਂ ਉਹਦੇ ਕਿਰਦਾਰ ਨੂੰ ਮਾਰਦੇ ਆ, ਕਿਉਂਕਿ ਕਿਰਦਾਰ ਹੀ ਹਮੇਸ਼ਾ ਜਿਉਂਦੇ ਰਹਿੰਦੇ ਆ। ਜਿਹੜੀ ਆ ਸਾਡੀ ਮਿੱਟੀ ਆ, ਦੇਹ ਆ, ਇਹਦਾ ਸਮੇਂ ਨਾਲ ਸਭ ਨੇ ਉੱਡ ਜਾਣਾ ਇੱਥੋਂ, ਪਰ ਕਿਰਦਾਰ ਹਮੇਸ਼ਾ ਦੁਨੀਆ ਤੇ ਸਦੀਆਂ ਤੱਕ ਜਿਉਂਦੇ ਰਹਿੰਦੇ ਆ। ਇਸੇ ਕਰਕੇ ਜਿਹੜੇ ਜਿਹੜੇ ਬੰਦੇ ਸਾਡੇ ਉੱਠੇ ਆ, ਉਹ ਹਰ ਬੰਦੇ ਨੂੰ ਇਹ ਪਹਿਲਾਂ ਉਹਦੇ ਕਿਰਦਾਰ ਨੂੰ ਮਾਰਿਆ ਜਾਂਦਾ ਹੈ।